ਉਹ ਬੱਕਰਾ ਆਪਾਂ ਨੂੰ ਪੰਜ ਹਜ਼ਾਰ ਦੇ ਦੇ ਦੂ, ਉਹ ਲੈ ਲੈਣੇ ਆ।
ਇਹ ਕਿਹੜੀ ਨਸਲ ਹੈ ਬਾਈ ਜੀ?
ਸ਼ਿਕਾਰੀ ਹੈ ਜੀ।
ਸ਼ਿਕਾਰੀ, ਪਹਿਲਾਂ ਜਿਵੇਂ ਆਪਾਂ ਕਹਿੰਦੇ ਸ਼ਿਕਾਰੀ।
ਹਾਂਜੀ ਹਾਂਜੀ।
ਕੀ ਰੇਟ ਹੈ ਇਹਦਾ?
ਬਾਕੀ ਕਿਸੇ ਬਾਈ ਨਾਲ ਗੱਲਬਾਤ ਹੈ, ਪੰਦਰਾਂ ਹਜ਼ਾਰ ਰੁਪਇਆ ਜੀ।
ਪੰਦਰਾਂ ਹਜ਼ਾਰ ਰੁਪਈਆ ਕੱਲੇ ਦਾ।
ਹਾਂਜੀ, ਕੱਲੇ ਦਾ।
ਲੱਗਿਆ ਕੁਛ?
ਹਾਂ, ਲੱਗੇ ਜਾਂਦਾ ਜੀ।
ਕਿੰਨਾ ਲੱਗਿਆ?
ਨੌ ਹਜ਼ਾਰ ਲਾਈ ਜਾਂਦਾ।
ਅੱਛਾ, ਨੌ ਹਜ਼ਾਰ ਲੱਗ ਗਿਆ। ਦੇਖ ਸਕਦੇ ਹੋ ਵੀ ਨੌ ਹਜ਼ਾਰ ਰੁਪਈਆ ਲੱਗ ਗਿਆ ਤੇ ਪੰਦਰਾਂ ਹਜ਼ਾਰ ਤੇ ਖੜਾ ਬਾਈ। ਸ਼ਿਕਾਰੀ ਕੁੱਤਾ, ਜਿਵੇਂ ਅੱਗੇ ਸ਼ਿਕਾਰੀ ਆਵੇਂ ਹੁੰਦੇ ਸੀ ਆਪਣੇ ਹਰੇਕ ਪਿੰਡ 'ਚ ਹੁੰਦੇ ਸੀ ਅੱਗੇ ਦੋ ਚਾਰ।
ਲਖੌਰ ਜੀ।
ਗਿੱਲ ਖੁਰਦ। ਕੀ ਲੈ ਕੇ ਆਏ ਹੋ?
ਅਸੀਂ ਲੈ ਕੇ ਆਏ ਕੁੱਕੜ ਲੈ ਕੇ ਆਏ ਤੇ ਚਿੜੀਆਂ ਲੈ ਕੇ ਆਏ ਜੀ, ਨਾਲ ਕਬੂਤਰ ਹੈ ਜੀ।
ਕੁੱਕੜ ਤੇ ਚਿੜੀਆਂ।
ਹਾਂਜੀ ਹਾਂਜੀ।
ਅੱਛਾ, ਕੁੱਕੜ ਕਿਹੜੇ ਨੇ ਨਸਲ ਇਹ?
ਇਹ ਕੜਕਨਾਥ ਹੈ ਜੀ।
ਕੜਕਨਾਥ। ਕੀ ਰੇਟ ਹੈ ਇਹਨਾਂ ਦਾ ਪ੍ਰਾਈਜ਼?
ਇਹਨਾਂ ਸਾਰਾ ਦੋ ਹਜ਼ਾਰ ਹੈ ਜੀ।
ਦੋ ਹਜ਼ਾਰ ਤਿੰਨਾਂ ਦਾ।
ਹਾਂਜੀ ਹਾਂਜੀ।
ਠੀਕ ਹੈ। ਆਹਾ
ਇਹ ਚਿੜੀਆਂ ਦਾ ਪੰਜ ਸੌ ਦਾ ਜੋੜਾ ਜੀ, ਤੋਤਾ ਪੈਂਤੀ ਸੌ ਦਾ।
ਚਿੜੀਆਂ ਦਾ, ਚਿੜੀਆਂ ਦਾ ਪੰਜ ਸੌ ਦਾ ਜੋੜਾ ਵੀ ਨੇ ਵਿੱਚ
ਇਹ ਚਿੜੀਆਂ। ਹਾਂਜੀ, ਦੋ ਤੋਤੇ ਆ ਗਏ। ਆਹ ਆ ਬਾਈ ਦੇ।
ਆਪਣੇ ਨੇ ਬਾਈ।
ਹਾਂਜੀ ਬਾਈ।
ਇੱਧਰ ਲਾ ਬਾਈ ਲਵੇ। ਕਿਹੜਾ ਪਿੰਡ ਹੈ ਬਾਈ ਜੀ?
ਤਿੰਨ ਕੋਣੀ ਆ ਜੀ ਹਰੈਪੁਰ।
ਜਰਨ ਕੋ ਤਿੰਨ ਕੋਣੀ।
ਤਿੰਨ ਕੋਣੀ ਹਰੈਪੁਰ। ਹਾਂਜੀ।
ਕੀ ਕੀ ਹਿਸਾਬ ਕਿਤਾਬ ਇਹਨਾਂ ਦਾ?
ਇਹ ਬਾਈ ਜੀ ਆਪਾਂ ਪੰਜ ਸੌ ਦੀ ਜੋੜੀ ਦੇ ਦਿੰਦੇ ਆ।
ਪੰਜ ਸੌ ਦੀ ਜੋੜੀ ਦਿਖਾਓ ਵੀ ਕਬੂਤਰਾਂ ਦੀ, ਦੇਖ ਸਕਦੇ ਹੋ।
ਇਹਦੀ ਵੀਡੀਓ ਬਣਾਈ ਜਾਂਦੇ ਆ।
ਪੰਜ ਸੌ ਦੀ ਜੋੜੀ ਬਾਈ।
ਬਈ ਇਹਦੀ ਵੀ ਬਣਾ ਲਓ।
ਇਹ ਕਿੰਨੇ ਦਾ ਹੈ?
ਉਹ ਹਜ਼ਾਰ ਰੁਪਏ ਦਾ।
ਹਜ਼ਾਰ ਦਾ। ਇਹ ਕਾਹਦੇ ਵਾਸਤੇ ਹੈ?
ਇਹ ਮੁਰਗੀਆਂ ਵਾਸਤੇ।
ਅੱਛਾ,
ਕੀ ਨਸਲ ਹੈ ਜੀ?
ਇਹ ਸੀਲ ਆ।
ਲੈ ਰਹੇ ਹੋ ਜੀ ਖਾਲਸਾ ਜੀ?
ਕਬੂਤਰ ਲੈ ਲਿਆ ਭਰਾਵਾ।
ਕਬੂਤਰ ਕਬੂਤਰ ਡਾਇਆ ਕਰੋਗੇ? ਹੈਂ?
ਉਹ ਮੁੰਡਾ ਬੜਾ ਰਿਹਾੜ ਪੈ ਮੁੰਡਾ ਰਿਹਾੜ ਪੈ ਰਿਹਾ।
ਅੱਛਾ ਜੀ, ਚੜਾਈ ਹੈ ਕਿ ਮੁੰਡਾ ਰਿਹਾੜ ਪੈ ਰਿਹਾ? ਕੀ ਕਹਿੰਦਾ?
ਆਂਦਾ ਲਿਆ ਕੇ ਦੇ।
ਕਬੂਤਰ ਤੇ ਕਬੂਤਰੀ ਦੇ ਦੇ ਬਾਈ ਯਾਰ।
ਠੀਕ ਹੈ।
ਇਹ ਮੁੰਡਾ ਬਾਈ ਜਿਹੜਾ ਫੌਜੀ ਹੋਇਆ ਯਾਰ ਹੁਣ ਭਰਤੀ, ਉਹ ਹੁਣ ਹਿੰਡ ਪਿਆ ਖੜਾ, ਕਹਿੰਦਾ ਮੈਨੂੰ ਦੋ ਲਿਆ ਕੇ ਦੇ।
ਹਾਂ, ਕੀ ਕਹਿੰਦਾ? ਕਬੂਤਰ ਲਿਆ ਕੇ ਦੇ। ਇਹ ਕਿਹੜੀ ਨਸਲ ਹੈ ਬਾਈ? ਅੱਛਾ, ਜਰਮਨੀ ਹੈ। ਕੀ ਕੀਮਤ ਕੀ? ਬਾਰਾਂ ਹਜ਼ਾਰ। ਤੇ ਨਾਲ ਕਤੂਰੇ ਇਹ ਕਿੰਨੇ ਦੇ?
ਇਹ ਕਤੂਰੇ ਲੱਗ ਨੇ ਜੀ।
ਕਾਇ ਕਤੂਰੇ ਨੇ? ਤਿੰਨ ਤਿੰਨ ਕਤੂਰੇ ਵੀ ਦਸ ਹਜ਼ਾਰ ਦੇ ਤੇ ਕੁੱਤੀ ਹੈਗੀ ਆ ਬਾਰਾਂ ਹਜ਼ਾਰ ਦੀ। ਦੇਖ ਸਕਦੇ ਹੋ ਮੰਡੀ ਦੇ ਵਿੱਚ ਆਏ ਨੇ ਤੇ ਆਹ ਵੀ ਨਿੱਕੇ ਨਿੱਕੇ ਕਤੂਰੇ ਲੈ ਕੇ ਆਏ ਬਾਈ। ਇਹ ਕਿਹੜੀ ਨਸਲ ਹੈ ਬਾਈ?
ਪੇਰੀ ਹੈ ਬਾਈ।
ਪੇਰੀਅਨ। ਇਹਨਾਂ ਦੀ ਕੀ ਕੀਮਤ ਹੈ ਬਾਈ? ਤਿੰਨ ਹਜ਼ਾਰ ਇੱਕ ਦਾ। ਪੇਰੀਅਨ ਹੈ ਵੀ, ਦੇਖ ਸਕਦੇ ਹੋ ਤਿੰਨ ਹਜ਼ਾਰ ਇੱਕ ਦਾ। ਤੁੰਗ ਵਾਲੀ ਮੰਡੀ ਖੜੇ ਸੀ ਇਸ ਵਕਤ। ਤੁਹਾਨੂੰ ਹੋਰ ਬਹੁਤ ਕੁਝ ਇੱਥੇ ਮੰਡੀ ਦੇ ਵਿੱਚ ਵੱਖ-ਵੱਖ ਵਿਖਾਉਣੇ ਆਗੇ ਤੁਹਾਨੂੰ। ਆਹ ਦੇਖੋ ਜੀ, ਆਹ ਦੇਖੋ, ਆਹ ਵੀ ਨਸਲ ਆਈ ਹੈ ਜੀ। ਦੇਖ ਸਕਦੇ ਹੋ ਵੀ ਪਿਆਰੇ ਪਿਆਰੇ ਕੁੱਤੇ ਉਰੇ ਮੰਡੀ ਦੇ ਵਿੱਚ। ਕੀ ਕੀਮਤ ਹੈ ਬਾਈ ਇਹਨਾਂ ਦੀ? ਤੇ ਦੇਖ ਸਕਦੇ ਕੀ ਕੀਮਤ ਹੈ ਮੁਰਗਿਆਂ ਦੀ? ਪੈਂਤੀ ਸੌ ਇੱਕ ਦੀ। ਇੱਕ ਮੁਰਗਾ ਪੈਂਤੀ ਸੌ ਦਾ ਬਈ, ਦੇਖ ਸਕਦੇ ਹੋ।
ਪੱਚੀ ਹਜ਼ਾਰ।
ਪੱਚੀ ਹਜ਼ਾਰ। ਕਿੰਨਾ ਲੱਗਿਆ ਹੁਣ ਤੱਕ?
ਵੀਹ ਹਜ਼ਾਰ।
ਵੀਹ ਲੱਗ ਗਿਆ। ਦੇਖ ਸਕਦੇ ਹੋ ਵੀ ਪੱਚੀ ਹਜ਼ਾਰ ਤੇ ਅੜਿਆ ਹੋਇਆ ਬਾਈ, ਕਹਿੰਦਾ ਵੀਹ ਹਜ਼ਾਰ ਲੱਗ ਗਿਆ।
ਦੋਨਾਂ ਦਾ ਸੱਠ ਹਜ਼ਾਰ ਲੱਗਿਆ ਕੁਛ? ਅੱਛਾ, ਆਏ ਰਹੇ ਹੋ ਕਿਹੜੀ ਕਿਹੜੀ ਜਗ੍ਹਾ ਤੋਂ? ਭੀਮੇ ਤੋਂ ਆਏ ਹੋ। ਦੋਵਾਂ ਦਾ ਸੱਠ ਹਜ਼ਾਰ ਕਹਿੰਦੇ ਬਾਈ, ਹਜੇ ਸੱਠ ਹਜ਼ਾਰ ਰੁਪਈਆ ਕੀਮਤ ਹੈ ਬਾਈ ਦੀ।
ਮੰਡੀ 'ਚ ਸੀਗਾ, ਬੱਕਰਾ ਰਹਿ ਗਿਆ, ਵੇਚ ਕੇ ਆ ਗਿਆ। ਆਹ ਤੇ ਮਾਰੀ ਨਾ ਮੋੜ, ਉਹ ਬੰਦਾ ਝੂਠ ਬੋਲਦਾ ਬਹੁਤ। ਨਹੀਂ, ਸਾਢੇ ਛੇ ਦੇ ਦੇਣੇ ਨਹੀਂ, ਸਾਢੇ ਛੇ ਤੋਂ ਪਹਿਲੇ ਕਹਤਾ ਮੈਂ, ਸਾਢੇ ਛੇ ਦਾ ਦੇਣੇ ਨਹੀਂ ਕੱਲ।
ਚਲੋ ਚੱਲ ਚੱਲ।
ਹੋ ਗਿਆ?
ਸਾਢੇ ਛੇ ਹਜ਼ਾਰ।
ਹੋਇਆ ਨਹੀਂ?
ਨਹੀਂ ਨਹੀਂ ਜੀ, ਸਾਢੇ ਛੇ ਆ ਲੱਗੀ ਜਾਂਦਾ ਜੀ।
ਕਿੰਨੇ ਲੱਗੇ? ਸਾਢੇ ਛੇ?
ਹਾਂਜੀ।
ਅੱਛਾ, ਤੁਸੀਂ ਕੀ ਮੰਗਦੇ ਹੋ?
ਅਸੀਂ ਅੱਠ ਹਜ਼ਾਰ ਮੰਗਦੇ ਜੀ।
ਅੱਠ ਮੰਗਦੇ ਹੋ, ਠੀਕ ਲੱਗ ਜੂਗਾ, ਚਲੋ ਕੋਈ ਗੱਲ ਨਹੀਂ।